2023 ਦੇ ਵਿੱਚ ਮੇਰਾ ਜੁਡੀਸ਼ੀਅਰ ਦਾ ਐਗਜ਼ਾਮ ਹੋਇਆ ਸੀ ਜਿਸ ਦਾ ਰਿਜ਼ਲਟ ਹੁਣ ਆਇਆ ਐ ਐਂਡ ਮੇਰਾ ਹੁਣ ਉਸ ਵਿੱਚ ਕਲੀਅਰ ਹੋਇਆ ਇਹ ਜਿਹੜੀ ਬਹੁਤ ਜ਼ਿਆਦਾ ਮਿਹਨਤ ਕਰਤੀ ਸੀ ਇਹਨੇ ਪੜ੍ਹਾਈ ਤੋਂ ਇਲਾਵਾ ਇਹਦਾ ਹੋਰ ਵੀ ਹੈ ਨਹੀਂ ਸ਼ੌਂਕ ਇੰਟਰਸਟ ਸ਼ੁਰੂ ਤੋਂ ਡ੍ਰੀਮ ਨੇ ਇਹਦਾ ਵੀ ਮੈਂ ਵੀ ਜੱਜ ਦੀ ਹੀ ਕੁਰਸੀ ਤੇ ਬੈਠਣਾ ਐ ਇਸ ਤਰ੍ਹਾਂ ਦਾ ਹਾਂਜੀ ਇਸ ਤਰ੍ਹਾਂ ਸੀਗਾ ਜੀ ਮੈਂ ਪਹਿਲਾਂ ਮੈਨੂੰ ਪੂਰਾ ਗਾਈਡ ਨਹੀਂ ਹੋਇਆ ਜਾਂ ਇਹਨੇ ਮੈਨੂੰ ਪਿਆਰੇ ਪਾਪਾ ਜਿਹੜੇ ਤੁਹਾਡੇ ਸੁਪਨੇ ਨੇ ਜਾਂ ਕੁਝ ਵੀ ਮੈਂ ਪੂਰਾ ਕਰਾਂਗੀ ਤੇ ਸਾਡੇ ਵੱਲੋਂ ਪੁਲਿਸ ਕਵਰ ਰਹੀ ਹੈ ਤੇ ਹੁਣ ਤੁਸੀਂ ਜੱਜ ਦੀ ਕੁਰਸੀ ਤੇ ਬੈਠਣ ਜਾ ਰਹੇ ਹੋ ਤੇ ਕੀ ਤੁਹਾਡੇ ਫੈਸਲੇ ਕਿਦਾਂ ਦੇ ਹੋਣਗੇ ਕੀ ਮੰਨ ਚਾਹੁੰਦੇ ਹੋ ਕਿਦਾਂ ਦੇ ਫੈਸਲੇ ਹੋਣਗੇ ਸਭ ਤੋਂ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜੱਜਮਾਨ ਇੱਕ ਬਹੁਤ ਵੱਡੀ ਰਿਸਪੌਂਸਿਬਿਲਟੀ ਹੈ ਐਂਡ ਇਸ ਚੀਜ਼ ਨੂੰ ਮੈਂ ਬਹੁਤ ਇਮਾਨਦਾਰੀ ਨਾਲ ਨਿਭਾਉਂਗੀ ਸਭ ਤੋਂ ਪਹਿਲਾਂ ਮੈਂ ਸੁਖਰਾਨਾ ਵਾਹਿਗੁਰੂ ਜੀ ਦਾ ਕਰਾਂਗੀ ਵੀ ਇੱਥੇ ਇਸ ਮੁਕਾਮ ਤੇ ਪਹੁੰਚੀ ਹੈ ਬੇਟੀ ਉਹਨਾਂ ਦੀ ਕਿਰਪਾ ਨਾਲ ਹੀ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਵੀ ਬੇਟੀ ਇੱਥੇ ਤੱਕ ਪਹੁੰਚ ਗਈ ਮੈਂ ਜਿਹੜੀ ਜੱਜ ਦੀ ਪ੍ਰੀਖਿਆ ਹੋਈ ਹੈ ਕਦੋਂ ਹੋਈ ਸੀ ਤੇ ਕੀ ਤੁਹਾਡਾ ਰਿਜ਼ਲਟ ਰਿਹਾ 2023 ਦੇ ਵਿੱਚ ਮੇਰਾ ਜੁਡੀਸ਼ੀਅਰੀ ਦਾ ਐਗਜ਼ਾਮ ਹੋਇਆ ਸੀ ਜਿਸ ਦਾ ਰਿਜ਼ਲਟ ਹੁਣ ਆਇਆ ਐਂਡ ਮੇਰਾ ਹੁਣ ਉਸ ਵਿੱਚ ਕਲੀਅਰ ਹੋਇਆ ਹੈ ਤੇ ਹੁਣ ਤੁਸੀਂ ਜੱਜ ਦੀ ਕੁਰਸੀ ਤੇ ਬੈਠਣ ਜਾ ਰਹੇ ਹੋ ਤੇ ਕੀ ਤੁਹਾਡੇ ਫੈਸਲੇ ਕਿੱਦਾਂ ਦੇ ਹੋਣਗੇ ਕੀ ਮਨ ਚ ਚਾਹੁੰਦੇ ਕਿੱਦਾਂ ਦੇ ਫੈਸਲੇ ਹੋਣਗੇ ਸਭ ਤੋਂ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜੱਜਮਾਨ ਨੇ ਇੱਕ ਬਹੁਤ ਵੱਡੀ ਰਿਸਪੌਂਸਿਬਿਲਟੀ ਹੈ ਐਂਡ ਇਸ ਚੀਜ਼ ਨੂੰ ਮੈਂ ਬਹੁਤ ਇਮਾਨਦਾਰੀ ਨਾਲ ਨਿਭਾਵਾਂਗੀ ਫੈਮਲੀ ਦੇ ਵਿੱਚ ਸਭ ਤੋਂ ਵੱਧ ਕਿਹਦੀ ਸਪੋਰਟ ਰਹੀ ਹੈ ਸਭ ਤੋਂ ਵੱਧ ਮੇਰੇ ਪਾਪਾ ਦੀ ਜਿਹੜੇ ਹਰ ਮੋੜ ਤੇ ਮੇਰੇ ਨਾਲ ਖੜੇ ਰਹੇ ਆ ਸ਼ੁਰੂ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਮੇਰਾ ਬਹੁਤ ਸਾਥ ਸਾਥ ਦਿੱਤਾ ਐਂਡ ਮੇਰੀ ਪੂਰੀ ਫੈਮਿਲੀ ਨੇ ਮੈਨੂੰ ਬਹੁਤ ਸਪੋਰਟ ਕੀਤਾ ਜਿਸ ਕਰਕੇ ਮੈਂ ਇਸ ਮੁਕਾਮ ਤੇ ਪਹੁੰਚੀ ਹਾਂ ਕਿੰਨਾ ਕੁ ਹਾਰਡ ਵਰਕ ਕਰਨਾ ਪਿਆ ਕਿੰਨੀ ਕੁ ਮਤਲਬ ਕਿ ਮਿਹਨਤ ਕਰਨੀ ਪਈ ਅਸਲ ਵਿੱਚ ਕਿੰਨੀ ਕੁ ਪੜਾਈ ਕਰਨੀ ਪਈ ਦੇਖੋ ਜੇ ਸੁਪਨੇ ਵੱਡੇ ਆ ਤਾਂ ਮਿਹਨਤ ਵੀ ਉਨੀ ਵੱਡੀ ਹੁੰਦੀ ਆ ਐਂਡ ਬਹੁਤ ਮੁਸ਼ਕਿਲਾਂ ਵੀ ਆਉਂਦੀਆਂ ਨੇ ਬਸ ਇਹ ਆ ਵੀ ਤੁਸੀਂ ਆਪਣੇ ਜੋ ਵੀ ਤੁਹਾਡੇ ਏਮ ਆ ਉਸ ਚੀਜ਼ ਨੂੰ ਲੈ ਕੇ ਤੁਸੀਂ ਡੱਟੇ ਰਹੋ ਐਂਡ ਤਾਂ ਫਿਰ ਮੰਜ਼ਿਲ ਜ਼ਰੂਰ ਮਿਲਦੀ ਆ ਚਾਰ ਲੜਕੀਆਂ ਮੈਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਕਿ ਇੱਕ ਇਹਦੀ ਘਰਾਂ ਦੇ ਵਿੱਚ ਰਹਿੰਦੀ ਹੈ ਮੈਂ ਤੇ ਸਭ ਤੋਂ ਪਹਿਲਾਂ ਇਹ ਕਹੂੰਗੀ ਕਿ ਉਹਨਾਂ ਦੀ ਫੈਮਿਲੀ ਤੇ ਬਹੁਤ ਨਿਰਪਰ ਕਰਦਾ ਕਿ ਉਹ ਉਹਨਾਂ ਨੂੰ ਸਪੋਰਟ ਕਰਨ ਉਹਨਾਂ ਦਾ ਪੂਰਾ ਸਾਥ ਦੇਣ ਤਾਂ ਹੀ ਉਹ ਆਪਣੇ ਸੁਪਨੇ ਪੂਰੇ ਕਰ ਸਕਦੀ ਅਨੇ ਹਾਂਜੀ ਕੀ ਕਹਿਣਾ ਚਾਹੋਗੇ ਕਿ ਦੀ ਤੁਹਾਨੂੰ ਸਭ ਤੋਂ ਵੱਧ ਸਪੋਰਟ ਇੱਕ ਸਭ ਤੋਂ ਪਹਿਲਾਂ ਤਾਂ ਮੇਰੇ ਪਾਪਾ ਦੀ ਐਂਡ ਫੈਮਿਲੀ ਦੀ ਬਨ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਸਪੋਰਟ ਰਹੀ ਆ ਐਂਡ ਹੁਣ ਮੈਂ ਖੰਨਾ ਦੇ ਵਿੱਚ ਜੇ ਕੇ ਵਰਮਾ ਐਡਵੋਕੇਟ ਜੀ ਨੇ ਜਿਨ੍ਹਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ ਹਮੇਸ਼ਾ ਮੇਰਾ ਕੌਨਫੀਡੈਂਸ ਬੂਸਟ ਕੀਤਾ ਜਿਸ ਕਰਕੇ ਮੈਂ ਇਸ ਪੰਜ਼ਿਲ ਤੇ ਪਹੁੰਚੀ ਆ ਐਂਡ ਚੰਡੀਗੜ੍ਹ ਵੀ ਮੇਰੇ ਕੌਸ਼ਲ ਅਕੈਡਮੀ ਤੋਂ ਸਰਟ ਨੇ ਜਿਨ੍ਹਾਂ ਨੇ ਮੈਨੂੰ ਹਮੇਸ਼ਾ ਬਹੁਤ ਵਧੀਆ ਗਾਈਡ ਕੀਤਾ ਤਾਂ ਸਭ ਦੀ ਮੈਨੂੰ ਬਹੁਤ ਵਧੀਆ ਸਪੋਰਟ ਰਹੀ ਹੈ ਜਸਵੰਤ ਸਿੰਘ ਜਸਵੰਤ ਜੀ ਤੁਹਾਡੀ ਬੇਟੀ ਨੇ ਜੁਡੀਸ਼ੀਅਲ ਦੀ ਐਗਜ਼ਾਮ ਕਲੀਅਰ ਕੀਤਾ ਹੈ ਕੀ ਕਹਿਣਾ ਚਾਹੁੰਦਾ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਕਿ ਬੇਟੀਆਂ ਨੂੰ ਪੂਰਾ ਸਪੋਰਟ ਕਰੋ ਅੱਜ ਲੜਕੀ ਨੂੰ ਭਾਰਨਾ ਸਮਝੋ ਉਹਦੇ ਸੁਪਨੇ ਪੂਰੇ ਕਰਨੀ ਉਹਨੂੰ ਪੂਰਾ ਸਹਾਈ ਹੋਦੋ ਤੇ ਕਿੰਨੀ ਕ ਮਿਹਨਤ ਕਰਦੀ ਹੁੰਦੀ ਸੀ ਬੇਟੀ ਜੇੜੀ ਬਹੁਤ ਜ਼ਿਆਦਾ ਮਿਹਨਤ ਕਰਦੀ ਸੀ ਇਹਨੇ ਪੜ੍ਹਾਈ ਤੋਂ ਇਲਾਵਾ ਇਹਦਾ ਹੋਰ ਵੀ ਹੈ ਨਹੀਂ ਸ਼ੌਂਕ ਇੰਟਰਸਟ ਸ਼ੁਰੂ ਤੋਂ ਡ੍ਰੀਮ ਰਿਹਾ ਇਹਦਾ ਵੀ ਮੈਂ ਵੀ ਜੱਜ ਦੀ ਹੀ ਕੁਰਸੀ ਤੇ ਬੈਠਣਾ ਹੈ ਕੋਈ ਇਸ ਤਰ੍ਹਾਂ ਦਾ ਹਾਂਜੀ ਇਸ ਤਰ੍ਹਾਂ ਸੀਗਾ ਜੀ ਬਾਈ ਪਹਿਲਾਂ ਮੈਨੂੰ ਪੂਰਾ ਗਾਈਡ ਨਹੀਂ ਹੋਇਆ ਜਾਂ ਇਹਨੇ ਮੈਨੂੰ ਕਿਹਾ ਤੇ ਪਾਪਾ ਜਿਹੜੇ ਤੁਹਾਡੇ ਸੁਪਨੇ ਨੇ ਜਾਂ ਕੁਝ ਵੀ ਮੈਂ ਪੂਰਾ ਕਰਾਂਗੀ ਤੇ ਸਾਡੇ ਵੱਲੋਂ ਪੂਰੀ ਸਪੋਰਟ ਰਹੀ ਹੈ ਤੁਹਾਡਾ ਕੀ ਨਾਮ ਹੈ ਜੀ ਮਨਜੀਤ ਕੌਰ ਤੇ ਕੀ ਕਹਿਣਾ ਚਾਹੋਗੇ ਤੁਹਾਡੀ ਬੇਟੀ ਜਿਹੜੀ ਹੈਗੀ ਹੈ ਜੱਜ ਦਾ ਐਗਜ਼ਾਮ ਕਲੀਅਰ ਕਰ ਦਿੱਤੀ ਹੈ ਸਭ ਤੋਂ ਪਹਿਲਾਂ ਤਾਂ ਮੈਂ ਸੁਖਰਾਨਾ ਵਾਹਿਗੁਰੂ ਜੀ ਦਾ ਕਰਾਂਗੀ ਵੀ ਇੱਥੇ ਇਸ ਮੁਕਾਮ ਤੇ ਪਹੁੰਚੀ ਹੈ ਬੇਟੀ ਉਹਨਾਂ ਦੀ ਕਿਰਪਾ ਨਾਲ ਹੀ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਵੀ ਬੇਟੀ ਇੱਥੇ ਤੱਕ ਪਹੁੰਚ ਗਈ ਠੀਕ ਹੈ ਤਾਂ